ਹੱਥ ਜੋੜ ਕੇ ਬੇਨਤੀ ਹੈ ਕਿ ਮੇਰਾ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ। ਮੈਂ ਬੱਚੇ ਲੈ ਕੇ ਤੰਬੂ 'ਚ ਨਹੀਂ ਬਹਿ ਸਕਦੀ। ਗਾੜੀ ਠੰਡ ਹੈ, ਮੈਂ ਬੱਚੇ ਠੰਡ ਦੇ ਵਿੱਚ ਬਿਮਾਰ ਹੋ ਜਾਂਦੇ ਆ। ਬੱਚਿਆਂ ਦਾ ਗੁਜ਼ਾਰਾ ਕਰਦੀ ਹਾਂ, ਇਹਨਾਂ ਦੀ ਰੋਟੀ ਦਾ ਕੰਮ ਸਾਰਾ ਕਿ ਮੈਂ ਕੋਠਾ ਪਾਵਾਂ, ਮੈਂ ਕੋਠਾ ਪਾਉਣ ਜੋਗੇ ਮੇਰੇ ਹਾਲਤ ਨਹੀਂ ਹੈਗੀ।
ਇਹ ਤੰਬੂ 'ਚ ਰਾਤ ਨੂੰ ਨੀਂਦ ਆ ਜਾਂਦੀ ਹੈ? ਹੈਂ?
ਨਹੀਂ।
ਨਹੀਂ ਨੀਂਦ ਆਉਂਦੀ। ਤੁਹਾਡਾ ਘਰ ਵਾਲਾ ਕੀ ਕੰਮ ਕਰਦਾ?
ਇਹ ਨਹੀਂ, ਘਰੇ ਨਹੀਂ ਹੁੰਦਾ, ਜਿੱਥੇ ਦਿਹਾੜੀ ਕਰਦਾ ਉੱਥੇ ਹੀ ਰਹਿੰਦਾ, ਸਾਡੇ ਘਰ ਕੋਲ ਪੁੱਛਦਾ ਵੀ ਨਹੀਂ ਹੈਗੇ। ਮੇਰੇ ਜੇ ਕੋਠਾ ਦਾ ਮਸਲਾ ਹੱਲ ਕੀਤਾ ਜਾਵੇ, ਤੁਹਾਡੇ ਘਰ ਹੀ ਇਹੀ ਬੇਨਤੀ ਹੈ। ਮੈਂ ਬਹੁਤ ਔਖੀ ਹਾਂ ਘਰ ਵਿੱਚ। ਬੱਚਿਆਂ ਨੇ ਖਾਧਾ ਹੈ ਕਿ ਨਹੀਂ ਖਾਧਾ, ਭੁੱਖੇ ਆ ਕਿ ਰੱਜੇ ਆ, ਸਾਨੂੰ ਨਹੀਂ ਪੁੱਛਦਾ ਹੈਗਾ।
ਜਿਹੜੇ ਸਰਕਾਰ ਵੱਲੋਂ ਇੱਕ ਨਿਵਾਸ ਯੋਜਨਾ ਦੇ ਤਹਿਤ ਘਰ ਬਣਾ ਕੇ ਦਿੱਤਾ ਜਾਂਦਾ, ਉਹ ਫਾਰਮ ਭਰਿਆ ਤੁਸੀਂ?
ਹਾਂਜੀ, ਫਾਰਮ ਭਰਿਆ, ਫਾਈਲ ਨਹੀਂ ਜਮ੍ਹਾਂ ਕਰਨ ਦਿਓ।
ਵੀ ਕਿੱਦਾਂ ਰਹੋਗੇ, ਸਾਰਾ ਘਰ ਤਾਂ ਪਾੜ ਗਿਆ। ਮਹੀਨੇ 'ਚ ਕਿੰਨੇ ਪੈਸੇ ਮਿਲ ਜਾਂਦੇ ਤੁਹਾਨੂੰ ਕੰਮ ਕਰਦੇ ਘਰਾਂ 'ਚ?
ਕਦੀ ਕਿਸੇ ਨੂੰ ਤੁਹਾਨੂੰ ਪਤਾ ਘਰਾਂ ਵਾਲੀਆਂ ਰੋਜ਼ ਪੈਸਾ ਨਹੀਂ ਦਿੰਦੀਆਂ।
ਅੱਜ ਦਾ ਵੀਡੀਓ ਪੱਟੀ ਤੋਂ ਆ। ਪੱਟੀ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗਾ। ਵੀਡੀਓ ਨੂੰ ਇਗਨੋਰ ਨਾ ਕਰਿਓ, ਵੀਡੀਓ ਸਾਰੀ ਦੇਖਿਓ, ਕਿਉਂਕਿ ਇਹ ਹਾਲਾਤ ਵੇਖ ਕੇ ਤੁਹਾਡੀਆਂ ਵੀ ਅੱਖਾਂ ਨਮ ਹੋ ਜਾਣਗੀਆਂ, ਤੁਹਾਡੀਆਂ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਵੇ ਕਿ ਵਾਕਿਆ ਹੀ ਇਸ ਪਰਿਵਾਰ ਨੂੰ ਤੁਹਾਡੀ ਲੋੜ ਹੈ। ਪਰਿਵਾਰ ਦੇ ਹਾਲਾਤ, 3 ਧੀਆਂ ਨੇ ਘਰ ਵਿੱਚ, ਛੋਟਾ ਜਿਹਾ ਬੇਟਾ। ਆਹ ਤਸਵੀਰ ਦਿਖਾ ਦਿਓ ਪਰਿਵਾਰ ਦੀ। ਇਹ ਉਹ ਪਰਿਵਾਰ ਹੈ, 3 ਧੀਆਂ, ਛੋਟਾ ਜਿਹਾ ਬੱਚਾ ਗੋਦੀ ਦੇ ਵਿੱਚ, ਤੇ ਆਹ ਤੰਬੂ ਜਿਹੜਾ ਵਾ ਇਹਦੇ ਵਿੱਚ ਲਾ ਕੇ ਪਰਿਵਾਰ ਰਹਿ ਰਿਹਾ। ਪਿਛਲੇ ਦਿਨੀ ਕਾਫੀ ਲੰਮੀਆਂ ਬਰਸਾਤਾਂ ਹੋਈਆਂ, ਉਹਦੇ ਵਿੱਚ ਆਹ ਇਹਨਾਂ ਦਾ ਘਰ ਜਿਹੜਾ ਇਹ ਢਹਿ ਗਿਆ। ਤਸਵੀਰ ਦਿਖਾ ਦਿਓ ਵੀ, ਤੁਸੀਂ ਵੇਖ ਸਕਦੇ ਹੋ ਅੰਦਰ ਦੀਆਂ ਤਸਵੀਰਾਂ, ਥੋੜ੍ਹਾ ਅੰਦਰ ਜਾ ਕੇ ਦਿਖਾ ਦਿਓ ਕਿ ਆਹ ਸਾਰਾ ਘਰ ਜਿਹੜਾ ਬਿਲਕੁਲ ਢਹਿ ਢੇਰੀ ਹੋ ਚੁੱਕਾ ਹੈ, ਰਹਿਣ ਦੇ ਯੋਗ ਨਹੀਂ ਰਹਿ ਗਿਆ, ਕਿਉਂਕਿ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਹੋ ਗਏ ਨੇ ਕਿ ਜੇ ਹੋਰ ਮਾੜਾ ਮੋਟਾ ਵੀ ਮੀਂਹ ਪੈਂਦਾ ਤੇ ਕਿਸੇ ਵੀ ਟਾਈਮ ਇਹ ਬਾਲੇ ਜਿਹੜੇ ਆ ਉਹ ਵੀ ਡਿੱਗ ਸਕਦੇ ਆ। 4-5 ਬਾਲੇ ਜਿਹੜੇ ਉਹ ਡਿੱਗ ਚੁੱਕੇ ਆ ਤੇ ਪਰਿਵਾਰ ਦੇ ਹਾਲਾਤ ਜਿਹੜੇ ਇੰਨੇ ਜ਼ਿਆਦਾ ਨਾਜ਼ੁਕ ਨੇ, ਤੁਸੀਂ ਦੇਖ ਸਕਦੇ ਹੋ। ਛੋਟੇ ਛੋਟੇ ਬੱਚੇ ਵੇਖੋ ਕਿੰਨੇ ਪਿਆਰੇ ਬੱਚੇ ਆ, ਤੇ ਇਹ ਵਿਚਾਰੇ ਇਸ ਹਾਲਾਤ ਵਿੱਚ ਬੈਠੇ ਨੇ ਤੇ ਆਹ ਤੰਬੂ ਦੇ ਵਿੱਚ ਰਹਿ ਰਹੇ ਨੇ। ਇੰਨੀ ਗਰਮੀ ਦੇ ਵਿੱਚ ਰਹਿਣਾ ਬੜਾ ਔਖਾ। ਅਗਾਂਹ ਆਉਣ ਵਾਲੇ ਸਮੇਂ 'ਚ ਸਰਦੀਆਂ ਦਾ ਮੌਸਮ ਆਉਣ ਵਾਲਾ ਹੈ ਤੇ ਕਿਵੇਂ ਭੈਣ ਗੁਜ਼ਾਰਾ ਕਰੂਗੀ, ਆਪਾਂ ਗੱਲਬਾਤ ਕਰਦੇ ਹਾਂ। ਭੈਣ, ਬਹੁਤ ਹਾਲਾਤ ਮਾੜੇ ਨੇ।
ਹਾਂਜੀ ਵੀਰ ਜੀ, ਅਸੀਂ ਤੇ ਕਹਿੰਦੇ ਵੀਰਾਂ ਗਾੜੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਮੇਰਾ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ। ਮੈਂ ਬੱਚੇ ਲੈ ਕੇ ਤੰਬੂ 'ਚ ਨਹੀਂ ਬਹਿ ਸਕਦੀ। ਗਾੜੀ ਠੰਡ ਆ, ਮੈਂ ਬੱਚੇ ਠੰਡ ਦੇ ਵਿੱਚ ਬਿਮਾਰ ਹੋ ਜਾਂਦੇ ਆ। ਮੇਰੇ ਕੋਠਾ ਦਾ ਮਸਲਾ ਹੱਲ ਕੀਤਾ ਜਾਵੇ, ਤੁਹਾਡੇ ਘਰ ਇਹੀ ਬੇਨਤੀ ਹੈ। ਮੈਂ ਬਹੁਤ ਔਖੀ ਹਾਂ ਘਰ ਵਿੱਚ, ਬੱਚਿਆਂ ਦਾ ਗੁਜ਼ਾਰਾ ਕਰਦੀ ਹਾਂ, ਇਹਨਾਂ ਦੀ ਰੋਟੀ ਦਾ ਕੰਮ ਸਾਰਾ ਕਿ ਮੈਂ ਕੋਠਾ ਪਾਵਾਂ, ਮੈਂ ਕੋਠਾ ਪਾਉਣ ਜੋਗੇ ਮੇਰੇ ਹਾਲਤ ਨਹੀਂ ਹੈਗੇ। ਹਾਂਜੀ।
ਤੁਹਾਡਾ ਘਰ ਵਾਲਾ ਕੀ ਕੰਮ ਕਰਦਾ?
ਉਹ ਬਾਹਰੇ ਬਾਹਰ ਰਹਿੰਦਾ, ਬਾਹਰ ਖਾਂਦਾ ਪੀਂਦਾ ਵਾ, ਐਵੇਂ ਝੂਠ ਨਹੀਂ ਮਾਰਨਾ ਵੀਰ ਜੀ ਅਸੀਂ।
ਉਰਾਂ ਨੂੰ ਹੋ ਜਾਓ, ਉਰਾਂ ਨੂੰ। ਘਰ ਨਹੀਂ ਆਉਂਦਾ ਉਹ?
ਨਹੀਂ, ਘਰੇ ਨਹੀਂ ਆਉਂਦਾ, ਜਿੱਥੇ ਦਿਹਾੜੀ ਕਰਦਾ ਉੱਥੇ ਹੀ ਰਹਿੰਦਾ। ਸਾਡੇ ਘਰ ਕੋਲ ਪੁੱਛਦਾ ਵੀ ਨਹੀਂ ਆ ਕਿ ਬੱਚਿਆਂ ਨੇ ਖਾਧਾ ਹੈ ਕਿ ਨਹੀਂ ਖਾਧਾ, ਭੁੱਖੇ ਆ ਕਿ ਰੱਜੇ ਆ, ਸਾਨੂੰ ਨਹੀਂ ਉਹ ਪੁੱਛਦਾ ਹੈਗਾ।
ਘਰੇ ਆਉਂਦਾ ਹੀ ਨਹੀਂ?
ਨਾ, ਘਰੇ ਨਹੀਂ ਆਉਂਦਾ ਹੈਗਾ। ਅਸੀਂ ਇਹ ਮਾਵਾਂ ਧੀਆਂ ਹੀ ਆ, ਘਰ ਦਾ ਸਾਰਦੀਆਂ। ਤੁਹਾਨੂੰ ਪਤਾ ਘਰਾਂ ਵਾਲੀਆਂ ਰੋਜ਼ ਪੈਸਾ ਨਹੀਂ ਦਿੰਦੀਆਂ।
ਨਹੀਂ ਦਿੰਦੀਆਂ।
ਜਦੋਂ ਕਿਤੇ ਮਹੀਨਾ ਹੋਵੇ ਫੇਰ ਕਿਤੇ ਖਰਚਾ, ਨਹੀਂ ਤੇ ਸਾਡੀ ਦੀਦੀ ਆ, ਉਹ ਖਰਚਾ ਪਾਉਂਦੀ, ਨਹੀਂ ਤੇ ਅਸੀਂ ਇਸ ਤਰ੍ਹਾਂ ਹੀ ਕਦੀ ਕਿਸੇ
ਮਹੀਨੇ 'ਚ ਕਿੰਨੇ ਪੈਸੇ ਮਿਲ ਜਾਂਦੇ ਤੁਹਾਨੂੰ ਕੰਮ ਕਰਦੇ ਘਰਾਂ 'ਚ?
ਭਾਈ ਚੌਂਕਰਾਂ ਦਾ ਕੰਮ ਹੈ, ਕੋਈ 500 ਦਿੰਦਾ, ਕੋਈ 600 ਦਿੰਦਾ।
ਮਤਲਬ 2000 ਰੁਪਇਆ ਮਹੀਨੇ ਦਾ?
ਹਾਂਜੀ।
ਕੋਈ ਪੈਨਸ਼ਨ ਪੁਨਸ਼ਨ ਆਉਂਦੀ ਤੁਹਾਨੂੰ?
ਨਹੀਂ, ਪੈਨਸ਼ਨ ਨਹੀਂ ਆਉਂਦੀ, ਪੈਨਸ਼ਨ ਨਹੀਂ ਲੱਗੀ।
ਅੱਛਾ, ਪੈਨਸ਼ਨ ਤੁਹਾਡੀ ਨਹੀਂ ਅਜੇ ਨਹੀਂ ਲੱਗਣੀ, ਠੀਕ ਹੈ।
ਹਾਂਜੀ।
ਤੇ ਕੋਈ ਜਿਹੜੀ ਸਰਕਾਰ ਵੱਲੋਂ ਆਟਾ ਦਾਲ ਸਕੀਮ, ਕਣਕ ਮਿਲਦੀ ਹੈ?
ਹਾਂਜੀ, ਉਹ ਵੀ ਸਾਰਿਆਂ ਦੀ ਕੱਟੀ ਗਈ, ਮੇਰੀ ਇਕੱਲੀ ਦੀ ਬਸ ਆਉਂਦੀ ਹੈ।
ਉਹ ਤੁਹਾਡੀ ਇਕੱਲਿਆਂ ਦੀ ਆਉਂਦੀ ਹੈ?
ਹਾਂਜੀ, ਉਹ ਵੀ ਇਕੱਲਿਆਂ ਦੀ ਆਉਂਦੀ ਹੈ।
ਅੱਛਾ ਅੱਛਾ ਅੱਛਾ। ਬਿਜਲੀ ਆਉਂਦੀ ਹੁਣ?
ਹਾਂਜੀ, ਬਿਜਲੀ ਆਉਂਦੀ। ਵੀਰ ਜੀ ਦਾ ਬਹੁਤ ਧੰਨਵਾਦ ਜਿਹੜਾ ਸਾਡਾ ਬੱਤੀ ਦਾ ਬਹੁਤ ਸਾਰਿਆ ਹੈ। ਹਾਂਜੀ, ਬੱਤੀ ਦੇ ਕੋਈ ਟੈਨਸ਼ਨ ਨਹੀਂ, ਉਹਦੀ ਬੱਤੀ ਉਦੋਂ ਦੀ ਆਉਣ ਡਈ ਆ, ਸਾਨੂੰ ਕੋਈ ਨਹੀਂ ਲਾ ਕੇ ਦਿੰਦਾ। ਅਸੀਂ ਉਹ ਘਰੇ ਮੰਜੇ ਡਾਹੁੰਦੇ ਹੁੰਦੇ ਹਾਂ, 2-2.5 ਮਹੀਨੇ ਉੱਧਰ ਹੀ ਰਹੇ ਹਾਂ। ਸਾਨੂੰ ਬੱਤੀ ਦਾ ਨਹੀਂ ਸਹਾਰਾ, ਬੱਤੀ ਸਾਡੀ ਲੱਗ ਗਈ। ਹੁਣ ਬਸ ਇੱਕੋ ਬੇਨਤੀ ਵੀਰਾਂ ਨੂੰ ਕਿ ਸਾਡਾ ਕੋਠੇ ਦਾ ਕੋਈ ਮਸਲਾ ਹੱਲ ਕੀਤਾ ਜਾਵੇ। ਮੈਂ ਬੱਚੇ ਕਿੱਥੇ ਬਹਾਵਾਂ? ਬੱਚਿਆਂ ਦਾ ਬਹਿਣ ਦਾ, ਅੰਦਰ ਵੜਦੇ ਆ, ਮੈਨੂੰ ਡਰ ਲੱਗਦਾ ਕਿ ਕੋਈ ਬਾਲਾ ਨਾ ਡਿੱਗ ਜੇ। ਬਾਲੇ ਡਿੱਗਣ ਦਾ ਡਰ ਆ। ਬਸ ਮੇਰੇ ਕੋਠੇ ਦੀ ਬੇਨਤੀ, ਬਸ ਹੱਥ ਜੋੜ ਕੇ ਇੱਕੋ ਬੇਨਤੀ ਕਿ ਮੇਰੇ ਕੋਠੇ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਜਿਹੜੇ ਸਰਕਾਰ ਵੱਲੋਂ ਇੱਕ ਨਿਵਾਸ ਯੋਜਨਾ ਦੇ ਤਹਿਤ ਘਰ ਬਣਾ ਕੇ ਦਿੱਤਾ ਜਾਂਦਾ, ਉਹ ਫਾਰਮ ਭਰਿਆ ਤੁਸੀਂ?
ਹਾਂਜੀ, ਫਾਰਮ ਭਰਿਆ, ਫਾਈਲ ਨਹੀਂ ਜਮ੍ਹਾਂ ਕਰਨ ਦੇ। ਉਹ ਕਹਿੰਦੇ ਕਿ ਬਿੱਲ ਚਾਹੀਦਾ। ਬਿੱਲ ਵੀਰ ਜੀ ਉਹਨਾਂ ਨੇ।
ਬਿਜਲੀ ਦਾ ਬਿੱਲ ਚਾਹੀਦਾ?
ਹਾਂਜੀ।
ਅੱਛਾ, ਅਜੇ ਬਿੱਲ ਆਇਆ ਨਹੀਂ ਹੋਣਾ, ਨਵਾਂ ਮੀਟਰ ਲੱਗਾ ਨਾ।
ਬਿੱਲ ਨਹੀਂ ਆਇਆ। ਹਾਂਜੀ, ਉਹ ਬੱਤੀ ਵਾਲਿਆਂ ਨੂੰ ਵੀ ਨਹੀਂ ਪਤਾ ਕਿ ਮੀਟਰ ਲੱਗਾ ਵਾ। ਉਹ ਜਿੱਦਣ ਮੈਂ ਔਨਲਾਈਨ ਕਰਾਉਣ ਗਈ, ਉਹਨਾਂ ਨੇ ਬਾਅਦ ਚ ਦੱਸਿਆ, ਕਹਿੰਦੇ ਤੁਹਾਡਾ ਮੀਟਰ ਹਾਲੇ ਵੀ ਜਿਹੜੀ ਇੰਨੀ ਤਰੀਕ ਤੇ ਲੱਗਣਾ ਸੀਗਾ ਨਾ, ਉਹ ਹਾਲੇ ਲੱਗਣੇ ਆ ਮੀਟਰ, ਤੇ ਤੁਹਾਡਾ ਖੜੇ ਪੈਰ ਤੇ ਉਹਨਾਂ ਨੇ ਲਵਾਇਆ ਵਾ।
ਹਾਂ, ਅੱਛਾ ਅੱਛਾ। ਉਹ ਡਾਇਰੈਕਟਰ ਸਾਹਿਬ ਨੇ ਕਹਿ ਕੇ ਲਵਾਤਾ ਨਾ?
ਹਾਂਜੀ, ਉਹਨਾਂ ਨੇ ਕਹਿ ਕੇ ਲਵਾ ਤਾ ਵਾ, ਤੇ ਪਰ ਉਹ ਬਿੱਲ ਆਉਣਗੇ ਤੇ ਫੇਰ ਤੁਹਾਡਾ ਬਿੱਲ ਆਉਣਾ, ਨਹੀਂ ਤੇ ਪਹਿਲਾਂ ਨਹੀਂ ਬਿੱਲ ਆਉਣਾ।
ਜਿੰਨੇ ਚਿਰ ਬਿੱਲ ਨਹੀਂ ਆਉਂਦਾ, ਉਨਾ ਚਿਰ ਫਾਈਲ ਨਹੀਂ ਜਮ੍ਹਾਂ ਹੁੰਦੀ।
ਹਾਂਜੀ, ਹੁਣ ਤੱਕ ਨਹੀਂ ਫਾਈਲ ਜਮ੍ਹਾਂ।
ਉਹਨਾਂ ਚਿਰ ਫਿਰ ਕਿੱਦਾਂ ਰਹੋਗੇ? ਸਾਰਾ ਘਰ ਤਾਂ ਪਾੜ ਗਿਆ।
ਉਹੀ ਤੇ ਤੁਹਾਨੂੰ ਕਹਿਣ ਦੇ ਵੀ ਸਾਡੀ ਹੈਲਪ ਕੀਤੀ ਜਾਵੇ। ਸਾਡੀ ਹੈਲਪ, ਤੁਹਾਡੀ ਹੈਲਪ ਤੋਂ ਬਿਨਾਂ ਕੋਈ ਨਹੀਂ ਮੈਂ ਕਰ ਸਕਦੀ। ਹੈਲਪ ਕਰ ਦਿਓ ਤੇ।
ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਹੈਗਾ?
ਹਾਂਜੀ।
ਹੱਥ ਜੋੜ ਕੇ ਸਾਡੀ ਬੇਨਤੀ ਆ, ਸਾਡਾ ਘਰ ਬਣਾਇਆ ਜਾਵੇ।
ਘਰ ਬਣਾਇਆ ਜਾਵੇ। ਤੇ ਆਹ ਤੰਬੂ 'ਚ ਰਾਤ ਨੂੰ ਨੀਂਦ ਆ ਜਾਂਦੀ ਹੈ? ਹੈਂ?
ਨਹੀਂ।
ਨਹੀਂ ਨੀਂਦ ਆਉਂਦੀ। ਹੁਣ ਪੱਖਾ ਲੱਗ ਗਿਆ, ਪੱਖਾ ਠੀਕ ਹੈ, ਚੱਲਦਾ ਪੱਖਾ? ਅੱਛਾ, ਤੇ ਹੁਣ ਘਰ ਬਣਾਉਣਾ ਆਪਾਂ?
ਹਾਂਜੀ।
ਸੋ ਆਪਾਂ ਮੋਬਾਈਲ ਨੰਬਰ ਭੈਣ ਕੋਲੋਂ ਜਾਣਦੇ ਆ। ਆਪਣਾ ਮੋਬਾਈਲ ਨੰਬਰ ਬੋਲ ਦਿਓ ਮਾੜਾ ਜਿਹਾ।
9780276227।
ਦੁਬਾਰਾ ਬੋਲ ਦਿਓ।
9780276227।
ਇੱਥੋਂ ਦਾ ਪਤਾ ਵੀ ਦੱਸ ਦਿਓ ਪੂਰਾ।
ਅਸੀਂ ਪੱਟੀ ਸ਼ਹਿਰ 'ਚ ਰਹਿੰਦੇ ਹਾਂ, ਵਾਰਡ ਨੰਬਰ 2।
Ward number 2।
ਹਾਂਜੀ।
ਇਹ ਮੁਹੱਲਾ ਜਿਹੜਾ ਇਹ ਸਾਂਸੀ ਬਰਾਦਰੀ ਦੇ ਨਾਲ ਸੰਬੰਧਿਤ ਲੋਕ ਇੱਥੇ ਰਹਿੰਦੇ ਨੇ ਤੇ ਸਾਂਸੀ ਬਸਤੀ ਜਿਹੜੀ ਆ ਉਹ ਵੱਜਦੀ ਹੈ। ਸੋ ਆਪਾਂ ਸਾਰੇ NRI ਵੀਰਾਂ ਨੂੰ ਬੇਨਤੀ ਹੈ ਕਿ ਪੱਟੀ ਸ਼ਹਿਰ, ਪੱਟੀ 9 ਲੱਖੀ ਪੱਟੀ ਵੱਜਦੀ ਹੁੰਦੀ ਸੀ ਕਦੀ, ਤੇ ਇਹ ਕੈਬਨਿਟ ਮੰਤਰੀ ਸਾਹਿਬ ਦਾ ਪਿੰਡ ਹੈ ਤੇ ਕੈਬਨਿਟ ਮੰਤਰੀ ਸਾਹਿਬ ਦੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਇਹੋ ਜਿਹੇ ਹਾਲਾਤ ਨੇ। ਤੁਸੀਂ ਦੇਖ ਲਓ ਵੀ ਤੰਬੂ ਲਾ ਕੇ ਇਹ ਪਰਿਵਾਰ ਨੂੰ ਰਹਿਣਾ ਪੈ ਰਿਹਾ। ਤੋ ਅਸੀਂ NRI ਵੀਰਾਂ ਨੂੰ ਔਰ ਜਿੰਨੇ ਵੀ ਸਾਡੇ ਸਮਾਜ ਸੇਵੀ ਨੇ, ਯਾਰ ਹੁਣ ਸੜਕਾਂ ਤੇ ਤੁਸੀਂ ਲੰਗਰ ਲਾਉਣੇ ਆ, ਬਾਬਾ ਬੁੱਢਾ ਸਾਹਿਬ ਦਾ ਮੇਲਾ ਆਉਣਾ, ਸੜਕਾਂ ਤੇ ਲੰਗਰ ਲਾ ਦੇਣੇ ਤੁਸੀਂ, ਹਨਾ। ਕਿਸਾਨਾਂ ਨੂੰ ਤੁਸੀਂ ਬਹੁਤ ਦੇ ਰਹੇ ਹੋ, ਉਹ ਯਾਰ ਉਹਨਾਂ ਖੜੇ ਹੋ ਜਾਣਾ, ਕਿਉਂਕਿ ਉਹ ਪੈਲੀ ਬੰਨੇ ਵਾਲੇ, ਉਹਨਾਂ ਖੜੇ ਹੋ ਜਾਣਾ। ਪਰ ਇਹ ਵਿਚਾਰੇ ਕਦੋਂ ਉੱਠਣਗੇ? ਨਾ ਪਤੀ ਦਾ ਸਹਾਰਾ, ਨਾ ਕੋਈ ਬੱਚਿਆਂ ਦਾ ਸਹਾਰਾ। ਬੇਟਾ ਛੋਟਾ ਜਿਹਾ ਵੇਖੋ ਕਿੰਨਾ ਛੋਟਾ ਪਿਆਰਾ ਜਿਹਾ ਬੱਚਾ ਹੈ, ਨਿੱਕਾ ਜਿਹਾ ਬਿਲਕੁਲ, ਤੇ ਵਿਚਾਰੀ ਕਿੱਦਾਂ ਸਰਦੀਆਂ ਦੇ ਵਿੱਚ ਆਪਣਾ ਸਮਾਂ ਜਿਹੜਾ ਉਹ ਗੁਜ਼ਾਰੂਗੀ। ਸੋ ਇਸ ਕਰਕੇ ਬੇਨਤੀ ਕਰ ਰਹੇ ਹਾਂ ਵੀ ਇਸ ਪਰਿਵਾਰ ਦੀ ਮਦਦ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਤੇ ਜਿੱਥੇ ਦੂਜਿਆਂ ਨੂੰ ਦੇ ਰਹੇ ਹੋ, ਅਸੀਂ ਇਹ ਨਹੀਂ ਕਿਤੇ ਵੀ ਉਹਨਾਂ ਨੂੰ ਨਾ ਦਿਓ ਤੇ ਇਹਨਾਂ ਨੂੰ ਜ਼ਰੂਰ ਦਿਓ। ਮੈਂ ਕਹਿੰਦਾ ਉਹਨਾਂ ਨੂੰ ਵੀ ਜਿੱਥੇ ਦੇ ਰਹੇ ਹੋ। ਅੱਜ ਇੱਕ ਵੀਰ ਨੇ 1100 ਟਰੈਕਟਰ ਦਾ ਐਲਾਨ ਕਰ ਦਿੱਤਾ, ਇੱਕ ਨੇ 100 ਟਰੈਕਟਰ ਦਾ ਐਲਾਨ ਕਰ ਦਿੱਤਾ, ਲੱਖਾਂ ਰੁਪਏ ਲੋਕਾਂ ਦੇ ਘਰ 'ਚ ਜਾ ਕੇ ਗੱਟੀਆਂ ਵੰਡੀਆਂ ਗਈਆਂ। ਇਹਨਾਂ ਦਾ ਕਿਉਂ ਨਹੀਂ? ਇਹਨਾਂ ਦਾ ਵੀ ਸਹਾਰਾ ਬਣੀਏ ਆਪਾਂ, ਕਿਉਂਕਿ ਨੁਕਸਾਨ ਜਿੱਥੇ ਕਿਸਾਨਾਂ ਦਾ ਹੋਇਆ, ਉੱਥੇ ਗਰੀਬਾਂ ਦਾ ਵੀ ਹੋਇਆ। ਇਹ ਘਰ ਦੇ ਕਰੀ ਫਿਰ ਤਸਵੀਰ ਦਿਖਾ ਦਿਓ ਵੀ ਆਹ ਜਿਹੜਾ ਘਰ ਢਹਿ ਗਿਆ, ਇਹ ਜੇ ਥੋੜ੍ਹੀ ਜਿਹੀ ਤੁਸੀਂ ਹਿੰਮਤ ਕਰਦੇ ਹੋ ਤੇ ਜਿੱਦਾਂ ਹੁਣ ਇਹਦੀਆਂ ਕੰਧਾਂ ਖੜੀਆਂ ਹੋਈਆਂ ਨੇ, ਮਾੜਾ ਮੋਟਾ ਇਹਨਾਂ ਨੂੰ ਲਿਪਾ ਪੋਚੀ ਕਰਕੇ ਤੇ ਛੱਤ ਪੈ ਸਕਦੀ ਆ ਤੇ ਇਹਦੀ ਰਿਪੇਅਰ ਹੋ ਸਕਦੀ ਆ। ਕੋਈ ਜ਼ਿਆਦਾ ਨਹੀਂ, 40-50 ਹਜ਼ਾਰ ਰੁਪਈਆ ਲੱਗ ਗਿਆ ਤੇ ਸ਼ਾਇਦ ਇਹਦੀ ਰਿਪੇਅਰ ਜਿਹੜੀ ਉਹ ਹੋ ਜਾਵੇ, ਕਿਉਂਕਿ ਇੱਟਾਂ ਹੈਗੀਆਂ ਨੇ, ਇਹਨਾਂ ਦੇ ਨਾਲ ਵੀ ਕੰਮ ਚੱਲ ਸਕਦਾ। ਤੇ ਥੋੜ੍ਹਾ ਜਿਹਾ ਹਿੰਮਤ ਮਾਰ ਦਈਏ ਤੇ ਆਪਾਂ ਇਸ ਪਰਿਵਾਰ ਦੀ ਮਦਦ ਜਿਹੜੀ ਆ ਉਹ ਜ਼ਰੂਰ ਕਰੀਏ। ਪੱਟੀ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਪੱਟੀ ਸੰਗਲ ਬਸਤੀ, ਸਾਂਸੀ ਪਰਿਵਾਰਾਂ ਦੀ ਇਹ ਬਸਤੀ ਵੱਜਦੀ ਹੈ। ਤੇ ਇਸ ਜਗ੍ਹਾ ਤੇ ਆ ਕੇ ਤੁਸੀਂ, ਅਸੀਂ ਕੋਈ NGO ਤੋਂ ਨਹੀਂ ਆਏ, ਨਾਲੇ ਵੀ ਦੱਸ ਦੇਵਾਂ ਵੀ ਸਾਡਾ ਕੋਈ NGO ਨਹੀਂ ਗਾ, ਤੇ ਤੁਸੀਂ ਸਿੱਧੀ ਮਦਦ ਜਿਹੜੀ ਆ ਆਪ ਪਰਿਵਾਰ ਨੂੰ ਆਪ ਮਿਲ ਕੇ ਕਰਨੀ ਹੈ। ਭੈਣ ਨੇ ਨੰਬਰ ਬੋਲ ਦਿੱਤਾ, ਉਸ ਨੰਬਰ ਤੇ ਸਿੱਧਾ ਕੰਟੈਕਟ ਕਰਕੇ ਤੁਸੀਂ ਇਸ ਪਰਿਵਾਰ ਨੂੰ ਮਿਲ ਸਕਦੇ ਹੋ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।